ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮੀਨਾਕਸ਼ੀ ਹੈ।
ਕੀ ਪ੍ਰੋਬਲਮ ਆ ਰਹੀ ਤੁਹਾਨੂੰ? ਤੁਸੀਂ ਕੰਪਲੇਂਟ ਕੀਤੀ ਹੈ ਥਾਣਾ ਸਦਰ ਦੇ ਵਿੱਚ।
ਐਕਚੁਅਲੀ ਮੈਂ ਨਿਊ ਮੈਡੀਕਲ ਇਨਕਲੇਵ ਦੀ ਰਹਿਣ ਵਾਲੀ ਹਾਂ ਤੇ ਉੱਥੇ ਮੇਰਾ ਨਾ ਪਗ ਡੌਗੀ ਗੁੰਮ ਹੋ ਗਿਆ। ਕੋਈ ਉੱਥੋਂ ਚੁੱਕ ਕੇ ਲੈ ਗਿਆ ਵਾ। ਇੱਕ ਮੁੰਡਾ ਹੈਗਾ ਰਿਸ਼ੀ, ਉਹਨੇ ਚੁੱਕ ਕੇ ਕਿਸੇ ਨੂੰ ਦਿੱਤਾ। ਉੱਥੇ ਸ਼ੋਅ ਵੀ ਹੋ ਰਿਹਾ ਵੀਡੀਓ ਦੇ ਵਿੱਚ। ਤੇ ਉਹ ਕਹਿੰਦਾ ਮੈਂ ਇਸ ਕਰਕੇ ਚੁੱਕ ਕੇ ਇਨਸਾਨੀਅਤ ਦੇ ਨਾਤੇ, ਪਰ ਉੱਥੋਂ ਆ ਰਿਹਾ ਰਾਈਟ ਸਾਈਡ ਤੋਂ, ਰਾਈਟ ਸਾਈਡ ਤੋਂ ਇਨਸਾਨੀਅਤ ਉਹਨੂੰ ਯਾਦ ਨਹੀਂ, ਲੈਫਟ ਸਾਈਡ ਤੋਂ ਉਹਨੂੰ ਯਾਦ ਆਇਆ ਕਿ ਇੱਥੋਂ ਡੌਗੀ ਚੁੱਕਣਾ ਵਾ। ਤੇ ਨਾਲ ਹੀ ਉਹਨੇ ਕਿਸੇ ਹੋਰ ਨੂੰ ਬੁਲਾਇਆ ਤੇ ਉਹਨੂੰ ਡੌਗੀ ਜਿਹੜਾ ਉਹਨੂੰ ਹੈਂਡ ਓਵਰ ਕਰ ਦਿੱਤਾ। ਫਿਰ ਉਸ ਤੋਂ ਬਾਅਦ ਉਹਦੇ ਕੋਲ ਇੱਕ ਹੋਰ ਆਇਆ, ਉਹ ਆਂਟੀ ਅੰਕਲ ਸੀ, ਉਹਨਾਂ ਨੇ ਆਪਣੀ ਐਕਟਿਵਾ, ਬਲੈਕ ਕਲਰ ਦੀ ਐਕਟਿਵਾ ਸੀ, ਬਰੂ ਬੇਕਰਸ ਦੇ ਲਾਗੇ, ਉੱਥੋਂ ਉਹਨੂੰ ਡੌਗੀ ਨੂੰ ਆਪਣੀ ਐਕਟਿਵਾ 'ਤੇ ਬਿਠਾ ਕੇ ਲੈ ਗਏ। ਤੇ ਮੈਂ ਉਸ ਤੋਂ ਬਾਅਦ ਜਦੋਂ ਸਾਰੇ ਜਗ੍ਹਾ ਤੋਂ ਪਤਾ ਕੀਤਾ ਆ ਤੇ ਰਿਸ਼ੀ ਕਹਿੰਦਾ ਕਿ ਨਹੀਂ ਜੀ, ਵਾਈਟ ਕਲਰ ਦੀ ਐਕਟਿਵਾ ਸੀ, ਸਰਦਾਰ ਸੀ, ਉਹ ਲੈ ਗਿਆ। ਉਹਨੇ ਮੈਨੂੰ ਬਹੁਤ ਜ਼ਿਆਦਾ ਝੰਜਟ 'ਚ ਪਾਇਆ। ਜਦੋਂ ਮੈਂ ਫਿਰ ਉਸ ਤੋਂ ਬਾਅਦ ਪੁਲਿਸ ਸਟੇਸ਼ਨ ਗਈ, ਜੇ ਮੈਂ ਜਾਂਦੀ ਸੀ ਸਦਰ ਥਾਣੇ, ਤੇ ਉਹ ਮੈਨੂੰ ਕਹਿੰਦੇ ਕਿ ਤੁਹਾਡੀ ਕੰਪਲੇਂਟ ਇੱਧਰ ਦੀ ਨਹੀਂ ਬਣਦੀ, ਮਜੀਠਾ ਰੋਡ ਵੱਲ ਦੀ ਬਣਦੀ। ਮੈਂ ਉੱਧਰ ਗਈ, ਮੈਂ ਇਸ ਤਰ੍ਹਾਂ ਹੀ ਚਾਰ ਪੰਜ ਚੱਕਰ ਲਾਉਂਦੀ ਰਹੀ। ਫਿਰ ਮੈਂ SHO ਨੂੰ ਕਿਹਾ ਕਿ ਉਹ ਕਹਿੰਦੇ ਜਿੱਧਰ ਦਾ ਇੰਸੀਡੈਂਟ ਹੈਗਾ ਉੱਧਰ ਦੀ ਕੰਪਲੇਂਟ ਬਣਦੀ ਆ ਤੇ ਕੰਪਲੇਂਟ ਤੁਹਾਡੇ ਵੱਲ ਦੀ ਬਣਦੀ ਮੈਡੀਕਲ ਇਨਕਲੇਵ ਦੀ। ਤੇ ਮੈਂ ਉਹਨਾਂ ਨੂੰ ਕੰਪਲੇਂਟ ਦਿੱਤੀ ਆ, ਉਹਨਾਂ ਨੇ ਉਸ ਮੁੰਡੇ ਨੂੰ, ਚਲੋ ਮੈਂ ਬਾਅਦ 'ਚ ਆਪੇ ਹਿੰਮਤ ਕਰਕੇ ਮੈਂ ਤੇ ਵੀਡੀਓ ਨਿਕਲਵਾਈ ਆ ਕੁਨਾਲ ਸਰਜੀਕਲਸ ਤੋਂ, ਤੇ ਉੱਥੋਂ ਉਹਦੇ ਵਿੱਚ ਸ਼ੋਅ ਹੋਇਆ ਰਿਸ਼ੀ ਮੁੰਡਾ। ਤੇ ਜਦੋਂ ਮੈਂ ਉਹਨਾਂ ਨੂੰ ਜਦ ਕੰਪਲੇਂਟ ਦਿੱਤੀ, ਉਹਨੂੰ ਫੜਨ ਵੀ ਆਏ ਆ ਤੇ ਪਰ ਉਹਨਾਂ ਦੇ ਨਾਲ ਹੋਰ ਵੀ ਮਾਰਕੀਟ ਵਾਲੇ ਆਏ ਸੀ ਉੱਥੇ ਨਿਊ ਮੈਡੀਕਲ ਇਨਕਲੇਵ ਤੇ, ਤੇ ਉਹਨਾਂ ਨੇ ਉਹਨੂੰ ਛੁਡਾ ਲਿਆ। ਤੇ ਪਰ ਜਿਹੜੇ ਆ ਰਾਜਵੀਰ ਸਿੰਘ ਪੁਲਿਸ ਵਾਲਾ ਹੈਗਾ ਇੱਥੇ ਮਜੀਠਾ ਰੋਡ ਤੇ, ਉਹਨਾਂ ਨੇ ਮੇਰੀ ਕੰਪਲੇਂਟ ਦੀ ਕੋਈ ਗੌਰ ਨਹੀਂ ਕੀਤੀ ਹੈਗੀ। ਤੇ ਉਹਨਾਂ ਨੂੰ ਮੈਂ ਜਦੋਂ ਵੀ ਕਾਲ ਕਰਦੀ ਆ ਜਾਂ ਤੇ ਬਲੌਕ ਲਿਸਟ 'ਚ ਪਾਤਾ ਉਹਨਾਂ ਨੇ ਮੇਰਾ ਨੰਬਰ, ਤੇ ਉਹ ਸੁਣਦੇ ਨਹੀਂ ਹੈਗੇ ਮੇਰੀ ਕੰਪਲੇਂਟ ਨੂੰ, ਤੇ ਨਾ ਹੀ ਉਹਨਾਂ ਨੇ ਮੈਨੂੰ ਬੈਕ ਕਾਲ ਕਰਕੇ ਉਹਦਾ ਮੈਨੂੰ ਰਿਪਲਾਈ ਦਿੱਤਾ ਵਾ ਕਿ ਕੰਪਲੇਂਟ ਦਾ ਕੀ ਬਣਿਆ ਹੈਗਾ ਵਾ। 21 ਸੈਪਟੈਂਬਰ ਦੀ ਗੱਲ ਹੈਗੀ ਆ, ਰਾਤੀ ਮੈਂ ਉਹਨਾਂ ਦੇ ਕੋਲ 8:30 ਵਜੇ ਗਈ ਆ ਉੱਥੇ। ਮੈਂ ਉਹਨਾਂ ਨੂੰ ਉੱਥੇ ਲੈ ਕੇ ਵੀ ਆਈ ਆ ਉੱਥੇ, ਈਵਨ ਕਿ ਕੈਮਰਾਜ਼ ਦੇ ਵਿੱਚ
ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਹੈਗੀ?
ਹਾਂਜੀ ਸਰ, ਮੇਰੇ ਕੋਲ ਹੈਗੀ CCTV।
ਤੁਸੀਂ ਦਿਖਾ ਸਕਦੇ ਹੋ?
ਆ ਮੇਰਾ ਡੌਗੀ ਆ ਰਿਹਾ ਛੋਟਾ ਜਿਹਾ। ਮੇਰਾ ਨਾਮ ਕੈਂਡੀ ਹੈਗਾ ਆ ਤੇ 2.5 ਸਾਲ ਦੀ ਇਹ ਹੈਗੀ ਆ, ਫੀਮੇਲ ਪੱਗ ਹੈਗੀ ਆ।
ਕਰਦੇ ਜੀ?
ਹਾਂਜੀ, ਮੈਂ ਮੰਗ ਕਰਦੀ ਹਾਂ ਕਿ ਪੁਲਿਸ ਵਾਲਿਆਂ ਨੂੰ ਮੇਰੀ ਗੱਲ ਸੁਣਨੀ ਚਾਹੀਦੀ ਸੀ। ਉਹਨਾਂ ਨੇ ਮੇਰੀ ਕੋਈ ਹੈਲਪ ਨਹੀਂ ਕੀਤੀ ਹੈਗੀ ਆ। ਬਸ ਉਹਨਾਂ ਨੇ ਇੰਨਾ ਕਿਹਾ ਕਿ ਆਪਾਂ ਕਾਰਪੋਰੇਸ਼ਨ ਜਾ ਕੇ ਤੁਹਾਨੂੰ ਕੈਮਰੇ ਦਿਖਾਏ ਆ, ਪਰ ਉਹਨਾਂ ਨੇ ਮੇਰੇ ਅੱਗੇ ਕੈਮਰੇ ਫੋਲੋ ਕਰਕੇ ਮੇਰੀ ਕੰਪਲੇਂਟ ਨੂੰ ਫੁੱਲਫਿਲ ਨਹੀਂ ਕੀਤਾ ਹੈਗਾ ਆ ਤੇ ਨਾ ਹੀ ਉਹਨਾਂ ਨੇ ਮੇਰੇ ਅੱਗੇ ਹੈਲਪ ਕੀਤੀ ਹੈਗੀ। ਬਸ ਉਹਨਾਂ ਦਾ ਕਹਿਣਾ ਮੰਨ ਕੇ ਉਹਨਾਂ ਨੇ ਕੰਪਲੇਂਟ ਨੂੰ ਵੀ ਬੰਦ ਕਰ ਦਿੱਤਾ ਆ। ਜੋ ਮੇਰੇ ਕੋਲ ਦਰਖਾਸਤ ਲਿਖਾਈ ਸੀ ਉਹਨਾਂ ਨੇ, ਜੋ ਸਾਈਨ ਕਰਵਾਏ ਸੀ ਉਹਨਾਂ ਕੋਲੋਂ ਵੀ, ਤੇ ਉਹ ਵੀ ਉਹਨਾਂ ਨੇ ਆਪਣੇ ਆਪ ਹੀ ਬੰਦ ਕਰ ਦਿੱਤੀ ਆ। ਈਵਨ ਕਿ ਹੁਣ ਨਾ ਹੀ ਉਹਨਾਂ ਨੇ ਮੈਨੂੰ ਕਾਲ ਬੈਕ ਕੀਤੀ ਤੇ ਨਾ ਹੀ ਮੈਨੂੰ ਕੋਈ ਰਿਸਪੌਂਡ ਕੀਤਾ ਹੋਇਆ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇਹੀ ਚਾਹੁੰਦੀ ਮੇਰੀ ਹੈਲਪ ਕੀਤੀ ਜਾਵੇ, ਜਦ ਕਿ ਉਹਨਾਂ ਮੇਰੀ ਪੂਰੀ ਹੈਲਪ ਨਹੀਂ ਕੀਤੀ ਆ, ਮੇਰੇ ਡੌਗੀ ਨੂੰ ਫਾਈਂਡ ਕਰਕੇ ਮੈਨੂੰ ਦਿੱਤਾ ਜਾਵੇ।
ਰਾਜਵੀਰ ਸਿੰਘ ਜੀ, ਇੱਕ ਨਾ ਕੁੜੀ, ਲੜਕੀ ਹੈਗੀ ਮੀਨਾਕਸ਼ੀ।
ਬਿਨਾਕਸ਼ੀ।
ਮੀਨਾਕਸ਼ੀ ਹੈਗੀ ਹੈ, ਤੁਹਾਡੇ ਇੱਥੇ ਮੈਡੀਕਲ ਇਨਕਲੇਵ ਲਾਗੇ ਰਹਿੰਦੇ ਆ। ਉਹਨਾਂ ਦਾ ਕੋਈ ਡੌਗ ਗਵਾਚਾ, 21 ਤਰੀਕ ਨੂੰ ਉਹਨੇ ਕੰਪਲੇਂਟ ਕੀਤੀ ਸੀ ਤੁਹਾਡੇ ਥਾਣੇ।
ਓਕੇ, ਉਹ ਥਾਣਾ ਸਦਰ ਦਾ ਏਰੀਆ ਸਾਹਿਬ ਜੀ।
ਹਾਂਜੀ, ਪਰ ਉਹ ਕਹਿੰਦੇ ਸਾਡਾ ਜਿੱਥੇ ਡੌਗ ਗਵਾਚਾ।
ਉਹ ਨਹੀਂ, ਉਹ ਮੇਰੀ ਗੱਲ ਸੁਣੋ, ਉਹ ਸਾਰੀ ਹੋ ਗਈ ਵੈਰੀਫਾਈ।
ਜੀ ਜੀ।
ਉਹ ਜਿਹੜੀ ਸਾਰਾ ਹੀ ਤੁਸੀਂ ਆਪ ਜਾਣਦੇ ਹੋ, ਉਹ ਜਿਹੜਾ ਸੜਕ ਪੈਂਦੀ ਸੀ ਨਾ ਸਾਰੀ, ਉਹ ਪਹਿਲਾਂ ਨਾਲਾ ਸੀਗਾ।
ਜੀ ਜੀ। ਹੂੰ।
ਉਹ ਸਾਰਾ ਥਾਣੇ ਸਦਰ ਦਾ ਏਰੀਆ, ਸਾਡਾ ਉਰਲਾ ਪਾਸਾ ਹੀ ਆ।
ਜੀ। ਜੀ ਜੀ।
ਸਾਡੀ ਜਿਹੜੀ ਰਿਹਾਇਸ਼ ਆ ਨਾ, ਰਿਹਾਇਸ਼ੀ ਏਰੀਆ, ਉਹੋ ਹੀ ਆ ਜੀ, ਉਹੋ ਹੀ ਆ ਜੀ।
ਹਾਂਜੀ। ਅੱਛਾ, ਨਹੀਂ ਉਹ ਕਹਿੰਦੀ ਕੰਪਲੇਂਟ ਤੁਹਾਡੇ ਥਾਣੇ ਦਿੱਤੀ ਗੁਰੂ ਨਾਨਕ ਹਸਪਤਾਲ ਦੇ ਬਾਹਰ ਥਾਣੇ।
ਹਾਂਜੀ। ਨਹੀਂ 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 ਨਹੀਂ, ਕੰਪਲੇਂਟ ਉਹਨਾਂ ਨੇ ਸਦਰ ਥਾਣੇ ਦਿੱਤੀ ਹੋਈ ਆ।
ਹਾਂਜੀ।
ਹਾਂ, ਸਦਰ ਥਾਣੇ ਦਿੱਤੀ ਜੀ।
ਠੀਕ ਹੈ, ਤੇ ਰਾਜਵੀਰ ਜੀ ਨੇ ਉਹ ਦੂਜੀ ਪਾਰਟੀ ਨੂੰ ਬੁਲਾਇਆ ਵੀ ਹੈਗਾ ਸੀ ਤੇ ਉਹਨਾਂ ਨੂੰ ਪੁੱਛਿਆ ਵੀ।
ਉਹ ਭਾਜੀ ਵੈਰੀਫਾਈ ਕੀਤਾ ਅਸੀਂ, ਸਾਰੀ ਵੀਡੀਓ ਵੇਖੀ ਆ, ਸਾਰਾ ਸਦਰ ਦਾ ਏਰੀਆ ਪੈਂਦਾ ਸਾਹਿਬ ਜੀ। ਇਹਨਾਂ ਨੂੰ ਮੈਂ ਕੈਮਰੇ ਵੀ ਚੈੱਕ ਕਰਾਤੇ ਸਾਰੇ।
ਅੱਛਾ।
ਫਿਰ ਇਹਨਾਂ ਨੇ ਪਰਿਵਾਰਕ ਤੌਰ ਤੇ ਵੀ ਮੇਰਾ ਖਿਆਲ ਉਹਨਾਂ ਨੇ ਆਪਸ 'ਚ ਬੈਠੇ ਬੂਠੇ ਵੀ ਆ ਘਰੇ ਆਪਣੇ, ਇਹ ਆਪਣੇ ਘਰ ਵੀ ਬੈਠੇ ਬੂਠੇ ਆ।
ਜੀ ਜੀ ਜੀ। ਜੀ ਜੀ। ਅੱਛਾ ਜੀ। ਜੀ ਜੀ ਜੀ।
ਮੈਨੂੰ ਇੰਨਾ ਲੱਗਿਆ ਪਤਾ ਵੀ ਆਪਣੇ ਘਰ ਵੀ ਬੈਠੇ ਸੀ।
ਚਲੋ ਉਹੀ ਮੈਂ ਪੁੱਛਣਾ ਸੀ ਕਿ ਰਾਜਵੀਰ ਜੀ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਤਾਂ ਕਰਕੇ ਤੁਹਾਨੂੰ।
ਨਹੀਂ, ਮੈਂ ਤੁਹਾਨੂੰ ਉਹੀ ਦੱਸਿਆ ਸੀ ਜਿਹੜੀ ਉਹ ਗੱਲ ਉਹ।
ਠੀਕ ਹੈ ਭਾਜੀ, ਧੰਨਵਾਦ ਜੀ।
ਹੁਣ ਇਹ ਵੇਖੋ ਭਾਜੀ, ਚਾਰ ਪੰਜ ਕੁੱਤੇ ਆ ਤੇ ਇਹਨਾਂ ਨੂੰ ਕੋਈ ਨਾ ਕੋਈ ਆਪਣਾ ਰਖਵਾਲੀ ਵਾਸਤੇ ਤੇ ਰੱਖਣਾ ਚਾਹੀਦਾ ਬੰਦਾ ਕਿ ਨਹੀਂ?
ਜੀ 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 ਜੀ।
ਇਹ ਵੀ ਵੇਖੋ ਤੁਸੀਂ।
ਨਹੀਂ ਕਹਿੰਦੇ ਉਹ ਕੁੱਤਾ ਬਾਹਰ ਆਇਆ ਸੀ, ਉਹ ਸਾਡੇ ਕੋਈ ਬਿਲਕੁਲ ਗੁਆਂਢ ਦਾ ਮੁੰਡਾ ਸੀ।
ਉਹ ਭਾਜੀ ਮੇਰੀ ਗੱਲ ਸੁਣੋ, ਫੇਰ ਉਹੀ ਗੱਲ, ਹੁਣ ਉਹ ਜਿਹੜਾ ਉਹਨੇ ਚੁੱਕਿਆ ਨਹੀਂ ਨਾ, ਚੁੱਕਿਆ ਤੇ ਕਿਸੇ ਹੋਰ ਨੇ।
ਜੀ ਜੀ ਜੀ। ਹੂੰ। ਹੂੰ ਹੂੰ ਹੂੰ।
ਬਾਕੀ ਇਹ ਆ ਕਿ ਅਸੀਂ ਇਹਨਾਂ ਜਿੰਨੀ ਹੈਲਪ ਹੋ ਸਕਦੀ ਵੱਧ ਤੋਂ ਵੱਧ ਕੀਤੀ ਹੈ ਜੀ।
ਅੱਛਾ ਜੀ।
ਇਹਨਾਂ ਨੂੰ ਪੁੱਛ ਲਓ ਭਾਵੇਂ ਇੱਥੇ ਕਾਰਪੋਰੇਸ਼ਨ ਦੇ ਕੈਮਰੇ ਵੀ ਚੈੱਕ ਕਰਾਏ, ਜਿੱਥੇ ਵੀ ਹੋ ਸਕਦਾ ਵੀ ਆਪਾਂ ਵੱਧ ਤੋਂ ਵੱਧ ਹੈਲਪ ਕੀਤੀ ਹੈ। ਦੱਸੋ, ਮੈਂ ਕਿਹਾ ਉਹ ਵੀ ਆਪਾਂ ਇਹ ਨਹੀਂ ਕਿਹਾ ਵੀ ਸਾਡਾ ਏਰੀਆ ਜਾਂ ਕਿਵੇਂ ਵੀ, ਆਪਣਾ ਇਹ ਜਿੰਨਾ ਵੀ ਆਪਣਾ ਫਰਜ਼ ਅਸੀਂ ਵੱਧ ਤੋਂ ਵੱਧ ਅਦਾ ਕੀਤਾ ਜੀ।
ਠੀਕ ਹੈ ਜੀ।
ਓਕੇ।